ਤੁਹਾਡੇ ਨਾਲ ਕੀ ਠੱਗੀ ਹੋਈ ਹੈ ਤੇ ਕਿੰਨੇ ਲੱਖ ਦੀ ਠੱਗੀ ਹੋਈ ਹੈ?
ਇਹ ਆਸਟ੍ਰੇਲੀਆ ਦੇ ਨਾਮ 'ਤੇ ਹੋਈ ਆ ਸਾਡੇ ਨਾਲ ਜੀ। ਆਸਟ੍ਰੇਲੀਆ ਬਾਰੇ ਪਤਾ ਕਰਨ ਆਏ ਸੀ ਅਸੀਂ ਫਾਈਲ ਦਾ। ਉਦੋਂ ਸਾਨੂੰ ਯਕੀਨ ਦਿੱਤਾ ਗਿਆ ਕਿ ਐਫੀਡੈਵਿਟ ਵਗੈਰਾ ਹੋਣਗੇ ਤੁਹਾਡੇ ਨਾਲ, ਵੀ ਤੁਹਾਡਾ ਸਟੱਡੀ ਵੀਜ਼ਾ ਲਵਾਵਾਂਗੇ ਉੱਥੋਂ ਦਾ ਅਤੇ ਉਹ ਕਰਾਂਗੇ। ਸਾਨੂੰ 15 ਦਿਨਾਂ ਦਾ ਟਾਈਮ ਦਿੱਤਾ ਸੀ ਸਟੱਡੀ ਵੀਜ਼ਾ ਲਵਾਉਣ ਦਾ ਜੀ। 15 ਦਿਨਾਂ 'ਚ ਕਹਿੰਦੇ ਰਿਜ਼ਲਟ ਮਿਲ ਜੂ ਤੁਹਾਨੂੰ।
ਠੀਕ ਹੈ।
ਉਸ ਤੋਂ ਬਾਅਦ ਐਫੀਡੈਵਿਟ ਹੋ ਗਿਆ, ਫੀਸ ਹੋ ਗਈ, ਸਾਰਾ ਕੁਛ ਹੋ ਗਿਆ ਸੀਗਾ ਜੀ। ਪੈਸੇ ਲੈ ਲਏ। ਜਦੋਂ ਟਾਈਮ ਆਇਆ ਵੀਜ਼ੇ ਦਾ ਸਾਡਾ, ਉਦੋਂ ਫੋਨ ਚੱਕਣੋਂ ਹਟ ਗਏ। ਜਦੋਂ ਕੋਈ ਫੋਨ ਚੱਕ ਕੇ ਪੁੱਛਦੇ ਸੀ ਤਾਂ ਕਹਿੰਦੇ ਸੀ ਵੀ ਰੂਲ ਚੇਂਜ ਹੋ ਗਏ, ਤਾਂ ਕਰਕੇ ਟਾਈਮ ਲੱਗੂਗਾ, ਸਾਡੇ ਓਨਰ ਨੂੰ ਅਟੈਕ ਆਇਆ ਹੈਗਾ, ਸਾਡੇ ਐਂ ਪ੍ਰੋਬਲਮ ਚੱਲੀ ਜਾਂਦੀ, ਇਹ ਹੋਈ ਜਾਂਦਾ। ਸਾਡੀ ਕੋਈ ਗੱਲ ਨਾ ਹੋਈ। ਉਸ ਤੋਂ ਬਾਅਦ ਜਦੋਂ ਕਿਹਾ ਵੀ ਸਾਨੂੰ ਕੋਈ ਕੁਛ ਤਾਂ ਮੂੰਹ ਸਿਰ ਕਰੋ ਸਾਡੀ ਗੱਲ ਦਾ, ਅਤੇ ਉਸ ਤੋਂ ਬਾਅਦ ਜਦੋਂ ਕੋਈ ਗੱਲ ਹੋਈ ਆ, ਫੋਨ ਚੱਕਣੋਂ ਹਟ ਗਏ। ਇੱਥੇ ਆ ਕੇ ਜਦੋਂ ਅਸੀਂ ਗੱਲਬਾਤ ਕੀਤੀ ਆ, ਕਿਸੇ ਪੁਲਿਸ ਵਾਲਿਆਂ ਨਾਲ ਗੱਲ ਕਰਦੇ ਆਂਗੇ, ਤਾਂ ਸਾਡੀ ਗੱਲ ਦਾ ਕੋਈ ਮੂੰਹ ਸਿਰ ਹੁੰਦਾ ਨਹੀਂ ਹੈਗਾ ਜੀ।
ਕਿਹੜਾ ਇਮੀਗ੍ਰੇਸ਼ਨ ਆ ਜਿਨ੍ਹਾਂ ਨੇ ਤੁਹਾਡੇ ਤੋਂ ਜਿਹੜਾ ਠੱਗੀ ਮਾਰੀ ਹੈ? ਕਿੰਨੇ ਪੈਸੇ ਤੁਹਾਡੇ ਤੋਂ ਲਈ ਸੀ, ਕਿੰਨੇ ਤੁਹਾਡੇ ਵਾਪਸ ਦਿੱਤੇ?
ਵਰਲਡ ਵੀਜ਼ਾ ਐਡਵਾਈਜ਼ਰ ਵਾਲੇ ਨੇ ਜੀ। ਸਾਡੇ ਨਾਲ 10,45,000 ਦੀ ਹੋਈ ਹੈ ਜੀ।
10,45,000 ਤੁਹਾਡੇ ਤੋਂ ਲਿਆ ਤੇ ਵਾਪਸ ਕਿੰਨਾ ਦਿੱਤਾ ਫਿਰ ਹੁਣ?
ਲਿਆ ਸਾਡੇ ਤੋਂ ਜੀ। ਵਾਪਸ ਅਜੇ ਕੁਛ ਨਹੀਂ ਦਿੱਤਾ ਜੀ। ਪਹਿਲਾਂ ਨਾ ਜੀ, ਜਦੋਂ ਗੱਲ ਹੋਈ ਸੀ ਉਦੋਂ ਕਿਹਾ ਸੀ ਇਹਨਾਂ ਨੇ ਵੀ ਇਕੱਲੀ ਜੇ ਰਿਫਿਊਜ਼ਲ ਆਉਂਦੀ ਆ ਤਾਂ ਵੀ ਤੁਹਾਡਾ ਇਕੱਲਾ ਐਮਬੈਸੀ ਫੀਸ ਕੱਟੀ ਜਾਊਗੀ, ਬਾਕੀ ਸਾਰੇ ਰਿਫੰਡੇਬਲ ਹੋਣਗੇ।
ਨਾ ਵੀਜ਼ਾ ਲੱਗਿਆ?
ਇਸ ਗੱਲ 'ਤੇ ਐਗਰੀਮੈਂਟ ਸਾਈਨ ਹੋਇਆ ਸੀਗਾ, ਸਾਰਾ ਕੁਛ ਹੋਇਆ ਸੀ ਅਤੇ ਹੁਣ ਕੋਈ ਕੁਛ ਨਹੀਂ ਹੋ ਰਿਹਾ ਜੀ।
ਤਾਂ ਹੁਣ ਕੁਝ ਨਹੀਂ ਹੋ ਰਿਹਾ। ਤੇ ਤੁਸੀਂ FIR ਦਰਜ ਕਰਵਾਈ?
ਨਹੀਂ, FIR ਅੱਜ ਕਰਵਾਉਣ ਆਏ ਸੀਗੇ।
ਤੁਸੀਂ ਕਰਵਾਉਣਾ?
ਹਾਂ ਜੀ, ਹੁਣ ਜਿਹੜੇ ਨਾਲ ਨਾਲ ਦੇ ਨਾਲ ਗੱਲ ਹੁੰਦੀ ਹੈ, ਜਿਹਨਾਂ ਨੇ ਕਰਵਾਈ ਆ, ਉਹਨਾਂ ਦੀ ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ।
ਕਿੰਨੇ ਕੁ ਸਟੂਡੈਂਟ ਨੇ ਜਿਹੜੇ ਜਿਨ੍ਹਾਂ ਦੇ ਨਾਲ ਇਹ ਕੁਝ ਹੋਇਆ ਹੈ?
ਟੋਟਲ ਤਾਂ 25-26 ਸਟੂਡੈਂਟ ਨੇ ਜੀ ਜਿਨ੍ਹਾਂ ਨਾਲ ਹੋਈ ਆ।
ਅੱਛਾ।
ਕਿਸੇ ਨਾਲ ਤਾਂ 12-12, 16-16 ਲੱਖ ਤੱਕ ਦੀ ਹੋਈ ਵੀ ਹੈ।